ਝਗੜਾ ਤੇ ਨਹੀਂ ਚੱਲਦਾ ਹਾਂਜੀ ਕਾਦੀ ਦੁਕਾਨ ਸਾਡੀ ਹੈ ਕਾਦੀ ਡਾਇਰੈਕਟਲੀ ਤੁਹਾਡੇ ਕੀ ਲੱਗਦਾ ਜੀ ਜੀ ਦੱਸੋ ਮਹਾਰਾ ਜੀ ਤਾਂ ਸਭ ਪਿੱਛੇ ਜਾਣਾ ਹਾਂਜੀ ਭਾਈ ਸਾਹਿਬ ਕੀ ਹੋਇਆ ਤੁਹਾਡੇ ਲੜਕੇ ਅੱਛਾ ਹਾਂਜੀ ਮੈਂ ਤੁਹਾਨੂੰ ਪੁੱਛਿਆ ਜਾਇਆ ਅੱਛਾ ਜੀ ਪੁੱਤ ਕੀ ਨਾਮ ਹੈ ਤੁਹਾਡਾ ਮੇਰੇ ਨਾਮ ਉਂਧਰ ਪਾ ਸਨ ਆਫ ਜੀ ਅੱਛਾ ਕੀ ਕੰਮ ਕਰਦਾ ਬੇਟਾ ਤੁਹਾਡਾ ਜੈ ਜੀ ਦੀ ਕਾਨ ਰੈਕਰੀ ਅੱਛਾ ਕਿੰਨੀਆਂ ਗੋਲੀਆਂ ਚਲਦੀਆਂ ਪਾਜੀ ਪਾਜੀ ਪਤਾ ਨਹੀਂ ਮਿੰਨਾਂ ਤੇ ਬੜੇ ਕੋਹੜੀ ਮੇਰੀ ਪਾਜੀ ਮੇਰਾ ਨਾਮ ਰਕੇਸ਼ ਕੁਮਾਰ ਮੇਰੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਉਹਨੇ ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ ਤੂੰ ਕਿੱਥੇ ਹੋ ਮੈਂ ਜਸਟ ਪਿੱਛੇ ਸੀਗਾ ਅੱਛਾ ਪਿੱਛੇ ਹਾਂ ਮੈਂ ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ ਕਹਿੰਦਾ ਦੱਸੋ ਤੇ ਨਹੀਂ ਤੂੰ ਦੱਸ ਕਿੱਥੇ ਗਏ ਨੇ ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮਰੇ ਦੱਸੋ ਇੰਨੀ ਗੱਲ ਕਹਿ ਕੇ ਉਹਨੂੰ ਜਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ ਉੱਥੇ ਅਸੀਂ ਲੰਮੇ ਪਾਤਾ ਇਹਨੂੰ ਉੱਥੇ ਦੇ ਕੋਈ ਵੈਪਨ ਵੀ ਖੋਇਆ ਵਾ ਵੈਪਨ ਵੀ ਸੀ ਇਹ ਸਾਹ ਵਾਲੇ ਲੈ ਗਏ ਔਰ ਉਹਨੂੰ ਵੀ ਲੈ ਗਏ ਔਰ ਸਾਡਾ ਡੀਵੀਆਰ ਵੀ ਲੱਗੇ ਤੜ੍ਹ ਹੱਤ ਸਾਕਤ ਮੇਰੇ ਹੱਥ ਦੇ ਛੱਡ ਉਹਦੇ ਕੋਲੋਂ ਵੈਪਨ ਖੋਹਦੇ ਆਣ ਲੱਗੀ ਆ ਵੈਪਨ ਵਜਾਏ ਮੇਰੇ ਪੁੱਠਾ ਕਿੱਥੇ ਨਜੋਗੇ ਤੁਹਾਡੇ ਬੱਚੇ ਵੀ ਗਬੇਰੀ ਨਾ ਤੁਹਾਡੀ ਵੀ ਜਾਨ ਬਚ ਗਈ ਮੇਰੇ ਬੱਚੇ ਦੀ ਦਿਲੈਨਾ ਪਰ ਵੇਖੋ ਜੀ ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ ਇਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ ਕੋਈ ਫਰੋਤੀ ਆਈ ਹੋਵੇ ਕੋਈ ਕਾਲ ਆਈ ਹੋਵੇ ਕਿਸੇ ਨੇ ਧਮਕੀ ਆਈ ਸਾਡੀ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆਏ ਨਾ ਆਓ ਜੀ ਸਾਡੀ ਜਵਾਨੀ ਆ ਦੇ ਕੇ ਆਓ ਜੀ ਇੱਧਰ ਆਇਓ ਕਦੀ ਵੀ ਕਿਸੇ ਨੂੰ ਟੂਣੀ ਤੈਣੀ ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ ਉਹਦਾ ਸਾਨੂੰ ਅਜੇ 100% ਨੌਲੇਜ ਨਹੀਂ ਹੈ ਸ਼ਾਇਦ ਸ਼ਾਇਦ ਰਾਗੀ ਵੀ ਹੋ ਸਕਦਾ ਹਾਂਜੀ ਮਾਮਲਾ ਪਤਾ ਜਿਵੇਂ ਗੋਲੀ ਚੱਲੀ ਤੇ ਜ਼ਖਮੀ ਵੀ ਹੋਏਗੀ ਭਾਜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਆਪੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ 13 ਰੋਡ ਤੇ ਉਹਨਾਂ ਦੇ ਗੋਲੀ ਚੱਲੀ ਹੈ ਅਸੀਂ ਮੌਕੇ ਤੇ ਪਹੁੰਚੇ ਹਾਂ ਉਹਨਾਂ ਦੇ ਬਿਆਨ ਹਾਸਲ ਕਰਨ ਦੇ ਆ ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਕਿਹੜਾ ਬੰਦਾ ਜ਼ਖਮੀ ਹੋਇਆ ਕਿਹੜਾ ਬੰਦਾ ਮਤਲਬ ਕਿੰਨੇ ਗੋਲੀ ਚਲਾਈ ਆ ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹਨਾਂ ਫੜਾਂਗੇ ਕਿਹਨੇ ਬੰਦੇ ਜ਼ਖਮੀ ਹੋਏ ਇੱਕ ਹੀ ਬੰਦਾ ਪਤਾ ਲੱਗਾ ਜੀ ਉਹਨੂੰ ਨਹੀਂ ਮਿਲਿਆ ਆਪਾਂ ਮਤਲਬ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ ਕੋਈ ਗੋਲੀ ਚਲਾਣ ਵਾਲਾ ਫੜਿਆ ਵੀ ਕੋਈ ਨਹੀਂ ਫਿਰ ਹਾਲਤ ਤੇ ਕੋਈ ਐਹੋ ਜੀ ਗੱਲ ਨਹੀਂ ਆ ਗਈ ਜੇ ਫੜਿਆ ਉਹਨਾਂ ਫੜਿਆ ਕਿ ਇਹ ਦੁਕਾਨ ਦਾ ਮਾਲਕ ਫੜਿਆ ਮਤਲਬ ਜੇ ਕੋਈ ਪਾਰ ਆਊਗਾ ਤਾਂ ਨਾ ਸਾਂਝਾ ਕਰਨਾ ਗਿਆ ਦੁਕਾਨ ਦਾ ਮਾਲਕ ਸੀ ਅੰਦਰ ਬੈਠਾ ਪਿਆ ਸੀ ਹਾਂਜੀ ਹਾਂਜੀ ਦੁਕਾਨ ਦਾ ਮਾਲਕ ਹੀ ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ ਉਹਨੇ ਹਮਦ ਕੀਤੀ ਹਾਂਜੀ ਸੀ ਸੀ ਵੀ ਮੈਨੂੰ ਕੁਝ ਮਿਲੇ ਨਹੀਂ ਪਰ ਉਹਦੇ ਬੇਟੇ ਨੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਕਿ ਉਹਨਾਂ ਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਮੈਂ ਫੜ ਲਿਆ ਉਹ ਬਾਕੀ ਇਨਵੈਸਟਿਗੇਸ਼ਨ ਚੱਲ ਰਹੀ ਹੈ ਜਿਹੜਾ ਵੀ ਦੋਸ਼ੀ ਉੱਪਰ ਹੈ ਅੰਚ ਅੱਛਾ ਕਿਤੇ ਦੁਕਾਨਾ ਕੀ ਹੋਇਆ ਸਰ ਇੱਥੇ ਦੁਕਾਨ ਤੇ ਮੈਂ ਸਮਾਨ ਲਾ ਰਿਹਾ ਸੀ ਬਾਹਰੋਂ ਇੱਕ ਆਇਆ ਬੰਦਾ ਮੂੰਹ ਟੱਕਿਆ ਹੋਇਆ ਬੈਗ ਉਹਨੇ ਪਾਇਆ ਸੀ ਉਹਦੇ ਬੈਗ ਤੇ ਮੈਂ ਪਹਿਲਾਂ ਹੀ ਦੇਖ ਲਿਆ ਕਿ ਉਹਨੇ ਲੇਵਰਵਲ ਕੱਢ ਲਿਆ ਸੀ ਬੰਦੂ ਕੱਢਣ ਰਿਹਾ ਸੀ ਤੇ ਮੈਂ ਇੱਕ ਵਾਰ ਤਾਂ ਹੋ ਗਿਆ ਕਿ ਮਤਲਬ ਪਿਛੇ ਹਟ ਗਏ ਪਰ ਮੈਂ ਨਹੀਂ ਅੱਗੇ ਜਾਈਏ ਉਹਨੇ ਮੈਂ ਪਿੱਛੇ ਦੀ ਪੁੱਛਿਆ ਅੰਦਰ ਕਿਤੇ ਗਏ ਲੈ ਕੰਮ ਦੱਸੋ ਅੰਦਰ ਕੰਮ ਕਿਤੇ ਗਏ ਤੇ ਮੈਂ ਪਿੱਛੇ ਜਾ ਕੇ ਉਹਨੂੰ ਫੜਿਆ ਜਦੋਂ ਉਹਨੇ ਮੈਂ ਫੜਿਆ ਤੇ ਉਹਨੇ ਦੋ ਤਿੰਨ ਫਾਇਰ ਕੱਢੇ ਇੱਥੇ ਨੇ ਲਾਗੋ ਲੰਗੇ ਫਾਇਰ ਦੋ ਬਾਹਰ ਬਾਹਰ ਜਾ ਕੇ ਸ਼ਾਟ ਦਿਖਾ ਆ ਸ਼ਾਟ ਦੇ ਨਾਲ ਲਾ ਕੇ ਲੰਗੇ ਅੱਲਾਹ ਅੱਲਾਹ ਕੇ ਲੰਗੇ ਜੇ ਉਹਨੂੰ ਮੈਂ ਬਾਹਰ ਜਾ ਕੇ ਛੁੱਟਿਆ ਉਹਤੇ ਫਿਰ ਇੱਕ ਫਾਇਰ ਕੱਢਿਆ ਉਹ ਤੋਂ ਬਾਅਦ ਉਹਨੂੰ ਫੜ ਲਿਆ ਗਿਆ ਕਿੱਥੇ ਉਹ ਬੰਦਾ ਉਹ ਲੱਗੇ ਸੀ ਅਸ਼ਾਫਾ ਦੇ ਜਪੜ ਨੂੰ ਛੁੱਟਿਆ ਵੈਪਨ ਫੜਿਆ ਗਿਆ ਕਿੰਨੇ ਲੋਕ ਆਏ ਸੀ ਇੱਕੋ ਹੀ ਆਇਆ ਇੱਕ ਕੋਈ ਬੰਦਾ ਤੇ ਕੋਈ ਜ਼ਖਮੀ ਕੌਣ ਹੋਇਆ ਜਕਮੇ ਬਾਹਰ ਜਦੋਂ ਗੋਲੀ ਚੱਲੀ ਸੁਣਿਆ ਵਾ ਕਿ ਬਾਹਰ ਕਿਸੇ ਦੇ ਲੱਗੀ ਆ ਉਦੋਂ ਧਿਆਨ ਨਹੀਂ ਆੜਾ ਚਾਲ ਉਹਨੂੰ ਫੜਨ ਵਾਲੀ ਅੱਛਾ ਤੇ ਕਿਹਦੇ ਵੱਲੋਂ ਪੁੱਛਦੇ ਸੀ ਯਾਰ ਪਾਪਾ ਵੱਲੋਂ ਇਹਨਾਂ ਵੱਲੋਂ ਪੁੱਛ ਹਾਂਜੀ ਆਹ ਕਿਤੇ ਮਾ ਇਹ ਰੌਣ ਟੋਟਲ ਫਾਇਰ ਦੋ ਇੱਥੇ ਇੱਕ ਬਾਹਰ ਹੈ ਬਾਕੀ ਜਲਦਬਾਜੀ 'ਚ ਦੋ ਤਿੰਨ ਹੋਰ ਹੋ ਸਾਡੇ ਗਿਨੇ ਨਹੀਂ ਮੈਂ ਅੱਛਾ ਬੇਟਾ ਇਹ ਨਹੀਂ ਦਲੇਰੀ ਜਿੱਤਾ ਹਿੰਮਤ ਦਿਖਾਈ ਸਾਹਮਣੇ ਗਿਆ ਹੱਥ ਤੇ ਧਕਾਰ ਹੈ ਤੇ ਆਮ ਲੋਕ ਤੌਰ ਤੇ ਲੋਕ ਡਰ ਜਾਂਦੇ ਆ ਥੱਲੇ ਕਹਿੰਦੇ ਕੁਰਸੀਆਂ ਥੱਲੇ ਪਰ ਤੇਰੇ ਅੰਦਰ ਇੰਨੀ ਡੇਰੀ ਮੈਂ ਵੀ ਸੋਚਿਆ ਕਿ ਪਿੱਛੇ ਹਟ ਜਰਨਾ ਹੈ ਪਰ ਲੱਗਿਆ ਮਰਨਾ ਨਹੀਂ ਹੈ ਝੋਕੇ ਵੀ ਮੰਨ ਲੈ ਤੇ ਸਿੱਧੇ ਹੋ ਗਏ ਵੀ ਮਰਨਾ ਦੇਖੀ ਜਾਊਗੀ ਜਿਵੇਂ ਆਊਗਾ